ਅਸੀਂ ਅੱਜ ਸ਼ੰਭੂ ਮੋਰਚੇ ਤੇ ਬੈਠੇ ਆ ਮੈਂ ਮੇਰੇ ਸਾਰੇ ਖਾਸ ਕਰਕੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਹੁੰਨਾ ਕਿਉਂਕਿ ਨੌਜਵਾਨ ਮੈਨੂੰ ਪਿਆਰ ਕਰਦੇ ਨੇਗੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਉਹਨਾਂ ਭਰਾਵੋ ਆਪਕੋ ਆਪਣੇ ਕੰਮਾਂ ਕਰਾਉਣ ਨੂੰ ਸਪੋਰਟ ਦੇ ਹੋਏ ਮੋਰਚੇ ਵਿੱਚ ਹਾਜ਼ਰੀਆਂ ਲਾਉਣੀ ਬੜੀਆਂ ਜ਼ਰੂਰੀ ਨੇਗੀਆਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਆਗੂਆਂ ਦੇ ਉੱਪਰ ਤੁਹਾਨੂੰ ਦੇਖਿਆ ਹੀ ਆ ਵੀ ਕਿਵੇਂ ਆ ਕੇ ਬੀਜੀਪੀ ਦੇ ਲੀਡਰਾਂ ਨੇ ਤਸ਼ਾਦਦ ਕੀਤਾ ਹਨਾ ਆ ਕੇ ਅਵਾ-ਤਵਾ ਬੋਲੇ ਪਰ ਦੂਜੀ ਗੱਲ ਇਹ ਵੀ ਆ ਨੌਜਵਾਨਾਂ ਨੂੰ ਮੈਂ ਅਗਲੀ ਗੱਲ ਦੱਸਦਾ ਮੈਨੂੰ ਨੌਜਵਾਨੋਂ ਜਿਆਦਾ ਸਵਾਲ ਇਹ ਪੁੱਛ ਰਹੇ ਨੇਗੇ ਕੇ ਨਵਦੀਪ ਬਾਰੇ ਦੇਖੋ ਨਵਦੀਪ ਜਥੇਬੰਦੀ ਜਿਹੜੀ ਦੇ ਵਿੱਚ ਕੰਮ ਕਰਦਾ ਉਹਦੇ ਪ੍ਰਧਾਨ ਉਹਦੇ ਨਾਲ ਮੋਢੇ ਦੇ ਨਾਲ ਮੋਢਾ ਲਾਏ ਖੜੇ ਨੇਗੇ ਭਾਈ ਮੋਢੀ ਸਾਹਿਬ ਉਹਨਾਂ ਨੂੰ ਮੈਂ ਬਹੁਤ ਲੰਮੇ ਸਮੇਂ ਤੋਂ ਜਾਣਦਾ ਇਸ ਘਰਖਾਂ ਦੇ ਵਿੱਚ ਕੱਠੀ ਰਹਨੇ ਆ ਤੇ ਇਹਨਾਂ ਨੇ ਵੀ ਨਵਦੀਪ ਦੇ ਲਈ ਜਿਹੜੀ ਕਾਲ ਦਿੱਤੀ ਉਹ ਸਪੈਸ਼ਲ ਨਵਦੀਪ ਦੇ ਲਈ ਦਿੱਤੀ ਆ 17 ਤਰੀਕ ਨੂੰ ਦੀ ਕਾਲ ਦਿੱਤੀ ਹੋਈ ਆ ਦੇਖੋ ਪੰਜਾਬ ਦੇ ਵਿੱਚ ਝੋਨਾ ਲੱਗ ਰਿਹਾ ਸੋਨੂੰ ਪਤਾ ਹੀ ਆ ਸਾਰੇ ਜਿਹੜੇ ਆਪਣੇ ਕਿਰਤੀ ਕੰਮ ਦੇ ਲੋਕ ਹੀ ਮੋਰਚਿਆਂ ਦੇ ਵਿੱਚ ਆਉਂਦੇ ਨੇ ਇੱਥੇ ਕੋਈ ਹੋਰ ਤਾਂ ਕੋਈ ਆਉਂਦਾ ਨਹੀਂ ਉਹਨਾਂ ਕਿਰਤੀ ਕੰਮ ਨੂੰ ਦੇਖਦੇ ਹੋ 17 ਤਰੀਕ ਦੀ ਜਿਹੜੀ ਕਾਲ ਦਿੱਤੀ ਗਈ ਆ ਆਪਾਂ ਵੱਡੀ ਗਿਣਤੀ ਦੇ ਵਿੱਚ ਦੇਖੋ 17 ਤਰੀਕ ਤੋਂ ਪਹਿਲਾਂ ਵੀ ਜਿਹੜੇ ਅਸੀਂ ਹਾਜ਼ਰੀਆਂ ਲਵਾਈਆਂ ਇੱਥੇ ਆ ਕੇ ਆਗੂਆਂ ਦੀਆਂ ਗੱਲਾਂ ਬਾਤਾਂ ਸੁਣੀਏ ਮੈਂ ਹੁਣ ਸਾਰਿਆਂ ਨੂੰ ਇੱਥੇ ਹੀ ਮਿਲੂੰਗਾ ਪਰ 17 ਤਰੀਕ ਦੀ ਜਿਹੜੀ ਵੱਡੀ ਕਾਲ ਆ ਉਹਦੇ ਲਈ ਮੈਂ ਪਿੰਡਾਂ ਨੇ ਵੀ ਜਾ ਕੇ ਵੀ ਮੈਂ ਅਪੀਲਾਂ ਕਰਨੀਆਂ ਨੇ ਗੁਰੂ ਘਰਾਂ ਦੇ ਸਪੀਕਰਾਂ ਦੇ ਵਿੱਚ ਜਾ ਕੇ ਬੇਨਤੀਆਂ ਕਰਨੇ ਨੇ ਨਾਲ ਪ੍ਰਧਾਨ ਸਾਹਿਬ ਬੈਠੇ ਨੇਗੇ ਕਿਉਂਕਿ 17 ਤਰੀਕ ਨੂੰ ਜਿਹੜਾ ਵੱਡਾ ਇਕੱਠ ਕਰਕੇ ਸੀ ਪੰਜਾਬ ਤੋਂ ਲੈ ਕੇ ਆਉਣਾ ਨਵਦੀਪ ਨੇ ਇਹ ਜਥੇਬੰਦੀ ਨੇ ਦੇਖੋ ਅਸੀਂ ਪੰਜਾਬ ਵਾਣਾ ਸਾਰੇ ਇਕੱਠੇ ਆ ਜਿੰਨੇ ਵੀ ਸਾਡੇ ਹਰਿਆਣੇ ਦੇ ਆਗੂ ਨੇ ਸਾਡੇ ਪੰਜਾਬ ਦੇ ਆਗੂ ਨੇ ਅਸੀਂ ਇਕੱਠੇ ਹੋ ਕੇ ਅੰਦ ਨਵਦੀਪ ਸਾਡਾ ਉਹ ਨੌਜਵਾਨ ਸਾਡਾ ਭਰਾ ਹੈ ਜਿਹਨੇ ਕਿ ਦੇਖੋ ਪੰਜਾਬ ਦੇ ਵਿੱਚ ਅੱਭੀ ਆ ਕੇ ਉਹ ਜਿਹੜਾ ਹਰ ਮੁੱਦੇ ਤੇ ਸਾਡੇ ਨਾਲ ਖੜਦਾ ਹਰ ਮੁੱਦੇ ਤੇ ਆ ਕੇ ਸਾਡੇ ਨਾਲ ਲੜਦਾ ਹੈ ਤੇ ਇਹ ਵੀ ਦੇਖੋ ਗੱਲ ਕਿਸਾਨੀ ਦੀ ਹੈ ਤੇ ਗੱਲ ਸਾਰੇ ਲੋਕਾਂ ਦੀ ਹੈ ਇਸ ਕਰਕੇ ਸਾਨੂੰ ਹੱਕ ਮੰਗਦਾ ਜੋ ਨਵਦੀਪ ਤੇ ਅਸਟਾਈਮ ਸਰਕਾਰਾਂ ਤਸ਼ੱਦਦ ਕਰ ਰਹੇ ਹਨ ਜਾਂ ਪਹਿਲਾਂ ਤਸ਼ੱਦਦ ਕੀਤਾ ਮੈਂ ਜੇਲ੍ਹਾਂ ਦੇ ਵਿੱਚ ਰਹਿ ਕੇ ਆਇਆ ਕਿਉਂਕਿ ਸਰਕਾਰਾਂ ਨੂੰ ਪਤਾ ਹੈ ਕਿ ਇਹ ਨਹੀਂ ਹੁੰਦਾ ਵੀ ਰਿਮਾਂਡ ਖਤਮ ਹੋਗਾ ਜੇਲ੍ਹ ਦੇ ਵਿੱਚ ਚਲੇ ਗਏ ਜਿਨ੍ਹਾਂ ਦੇ ਵਿੱਚ ਵੀ ਸਰਕਾਰਾਂ ਬਹੁਤ ਕੁਝ ਕਰਦੀਆਂ ਨੇ ਜਾਂ ਕਿਤੇ ਰੋਟੀ ਕਰ ਦਿੰਦੇ ਨੇ ਕਿਤੇ ਖਾਣੇ ਵਿੱਚ ਸਭ ਕੁਝ ਕਰ ਦਿੰਦੇ ਨੇ ਇਹੋ ਜਿਓ ਕੁਝ ਜਿਹੜਾ ਤਸ਼ੱਦਦ ਹੁੰਦੀ ਰਹਿੰਦੇ ਨੇ ਸੰਘਰਸ਼ੀ ਮੰਦ ਦੇ ਇਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰ ਦਿੰਦਾ ਵੀ ਆਪਾਂ 17 ਤਰੀਕ ਨੂੰ ਜਿਹੜੀ ਵੱਡੀ ਗਿਣਤੀ ਦੇ ਵਿੱਚ ਆਪਾਂ ਇਹ ਤੋਂ ਪਹਿਲਾਂ ਵੀ ਹਾਜ਼ਰੀ ਵਾਲਾ ਵਗੀ ਤਾਂ 17 ਤਰੀਕ ਨੂੰ ਇਹ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਆਪਾਂ ਲਾਮਬੰਦ ਕਰੀਏ ਤੇ ਅਗਲੀ ਗੱਲਬਾਤ ਜਿਹੜੀ ਪ੍ਰਧਾਨ ਸਾਹਿਬ ਸਾਡੇ ਨਾਲ ਬੈਠੇ ਨੇਗੇ ਉਹ ਦੱਸਣਗੇ ਹਾਂਜੀ ਪ੍ਰਧਾਨ ਸਾਹਿਬ ਜੀ ਬਹੁਤ ਬਹੁਤ ਧੰਨਵਾਦ ਵਹਿਦਰ ਜੀ ਦਾ ਖਾਲਸਾ ਵਹਿਦ ਦੀ ਕੀ ਬੱਲੇ ਸਾਰੇ ਭਰਾਵਾਂ ਨੂੰ ਅਪੀਲ ਆ 17 ਤਰੀਕ ਨੂੰ ਆਪਾਂ ਨੇ ਨਵਦੀਪ ਪਿਛਲੇ ਲੰਬੇ ਸਮ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਸਰਕਾਰ ਨੇ ਲੱਗ ਲੱਗ ਧਰਾਵਾਂ ਲਾ ਕੇ ਇੱਕ ਦੇ ਵਿੱਚ ਜ਼ਮਾਨਤ ਮਿਲੀ ਦੂਜੇ ਕੇਸ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਰਿਮਾਂਡ ਤੇ ਲੈ ਲਿਆ ਫਿਰ ਉਹਨਾਂ ਨੂੰ ਸੀਆਈਏ ਸਟਾਫ ਰੱਖਿਆ ਗਿਆ ਇਸ ਕਰਕੇ ਆਪਾਂ ਨੇ ਪ੍ਰੋਗਰਾਮ ਬਣਾਇਆ ਦੋਨੋਂ ਮੋਰਚਾ ਨੇ ਐਸਕੇਮ ਨਾਨ ਪੋਲਿਟਿਕਲ ਤੇ ਕਿਸਾਨ ਮਜ਼ਦੂਰ ਮੋਰਚਾ ਨੇ ਮਿਲ ਕੇ ਜਿਹੜੇ ਇਹ ਅੰਦੋਲਨ ਦੀ ਅਗਵਾਈ ਕਰ ਰਹੇ ਲੀਡਰ ਸਾਹਿਬਾਨਾਂ ਨੇ ਦੋਨੋਂ ਮੋਰਚਾ ਨੇ 17 ਤਰੀਕ ਨੂੰ 17 ਜੁਲਾਈ ਨੂੰ ਦੋ ਦਿਨ ਦਾ ਘਰਾਵ ਰੱਖਿਆ ਹੋਇਆ ਹੈ ਐਸਪੀ ਆਫਿਸ ਅੰਮ੍ਰਾਲੇ ਦਾ ਸਾਰੀ ਸੰਗਤ ਅੰਮ੍ਰਾਲਾ ਅਨਾਜ ਮੰਡੀ ਦੇ ਵਿੱਚ ਸਵੇਰੇ ਇਕੱਠੇ ਹੋਊਗੀ ਤਾਂ ਉਥੋਂ ਇਕੱਠੇ ਹੋ ਕੇ ਆਪਾਂ ਨੇ ਐਸਪੀ ਦਫ਼ਤਰ ਨੂੰ ਜਾਣਾ ਹੈ ਸੋ ਸਰਕਾਰ ਆਪਣੇ ਤੇ ਆਉਣ ਵਾਲੇ ਸਮੇਂ ਤੇ ਤਸੱਦਦ ਨਾ ਕਰ ਸਕੀ ਜਿਹੜੇ ਨੌਜਵਾਨ ਆਪਣੇ ਕੰਮ ਛੱਡ ਕੇ ਆਪਣੀ ਕਿਸਾਨੀ ਵਾਸਤੇ ਪੂਰੀ ਦੇਸ਼ ਦੀ ਆਵਾਮ ਵਾਸਤੇ 150 ਕਰੋੜ ਦੀ ਆਬਾਦੀ ਵਾਸਤੇ ਜਿਹੜੀ ਲੜਾਈ ਲੜ ਰਹੇ ਨੇ ਆਪਾਂ ਨੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਇਹ ਇਕੱਲੇ ਕਿਸਾਨਾਂ ਦੀ ਨਹੀਂ ਪੂਰੇ ਵਰਗਾਂ ਦੀ ਲੜਾਈ ਹੈ ਐਮਐਸਪੀ ਗਰੰਟੀ ਦਾ ਕਾਨੂੰਨ ਕਿਉਂਕਿ ਜੇ ਐਮਐਸਪੀ ਦੋ ਫਸਲਾਂ ਦਾ ਮਿਲਦਾ ਤਾਂ ਉਹਦੀ ਬਲੈਕ ਨਹੀਂ ਹੁੰਦੀ ਚੋਣੇ ਦੀ ਤੇ ਅੱਗੇ ਹੁੰਦੀ ਜੇ ਸਾਰੀਆਂ ਫਸਲਾਂ ਤੇ ਐਮਐਸਪੀ ਗਰੰਟੀ ਦਾ ਕਾਨੂੰਨ ਬਣ ਗਿਆ ਇਸੇ ਚੀਜ਼ ਦੀ ਬਲੈਕ ਨਹੀਂ ਹੋਏਗੀ ਕਾਰਪੋਰੇਟ ਘਰਾਣਿਆਂ ਨੂੰ ਠੱਲ ਪਾਉਣ ਵਾਸਤੇ ਸਰਕਾਰਾਂ ਤੇ ਕਾਰਪੋਰੇਟ ਘਰਾਣੇ ਦੋਨੋਂ ਮਿਲ ਕੇ ਪੂਰੀ ਆਵਾਮ ਦੀ ਲੁੱਟ ਕਰਦੇ ਨੇ ਜਿਹੜੇ ਇਹਨਾਂ ਦੇ ਖਿਲਾਫ ਆਵਾਜ਼ ਚੱਕਦੇ ਨੇ ਚਾਹੇ ਗੱਲ ਭਾਨੇ ਨੇ ਚੱਕੀ ਚਾਹੇ ਅੱਜ ਨਵਦੀਪ ਨੇ ਚੱਕੀ ਫਿਰ ਇਹ ਸਰਕਾਰਾਂ ਉਹਨਾਂ ਨੂੰ ਦੇਖ ਕੇ ਰਾਜੀ ਨਹੀਂ ਹੋ ਰਹੀ ਉਹਨੂੰ ਤਸੱਦਦ ਕਰਦੀਆਂ ਨੇ ਤੇ ਹੋਰ ਕੋਈ ਵੀ ਨੌਜਵਾਨ ਨਾ ਬੋਲੇ ਲੇਕਿਨ ਪੂਰੇ ਮੋਰਚੇ ਉਹਨਾਂ ਦੇ ਨਾਲ ਨੇ ਪੂਰੀ ਜਥੇਬੰਦੀਆਂ ਉਹਨਾਂ ਦੇ ਨਾਲ ਨੇ ਇਸ ਕਰਕੇ ਆਪਾਂ ਨੇ 17 ਤਰੀਕ ਨੂੰ ਚੋਣਾਂ ਜਿਹੜਾ ਆਪਣਾ ਸੀਜ਼ਨ ਚੱਲ ਰਿਹਾ ਉਹਦਾ ਵੀ ਕੰਮ ਥੋੜਾ ਨੇੜੇ ਹੋ ਜਾਊਗਾ ਸੋ ਸਾਰੀ ਸੰਗਤ ਨੂੰ ਅਪੀਲ ਆ ਸਾਰੇ ਸਾਥੀਆਂ ਨੂੰ ਕਿਸਾਨ ਭਰਾਵਾਂ ਨੂੰ ਸਾਰੇ ਵਰਗਾਂ ਦੀ ਲੜਾਈ ਹੈ ਸਾਰੇ ਲੋਕ 17 ਤਰੀਕ ਨੂੰ ਹਮ ਮਹਾਕੇ ਅੰਬਾਲਾ ਪਹੁੰਚੋ ਸਰਕਾਰ ਦੇ ਉੱਤੇ ਦਬਾਅ ਬਣਾਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦਾ ਸਾਡੇ ਬੱਚਿਆਂ ਦੇ ਕਿਸਾਨਾਂ ਦੇ ਤਸਰਦ ਨਾ ਹੋ ਸਕੇ